ਤਾਈ, ਤੂੰ ਕਿੰਨੇ ਵਜੇ ਤੱਕ ਇੱਥੇ ਬੈਠੀ ਰਹਿੰਦੀ?
ਇੱਥੇ 7 ਈ ਵੱਜ ਜਾਂਦੇ ਨੇ ਇੱਥੇ ਬੈਠੀ ਨੂੰ। ਹਾਂ, ਤੇ ਤੁਸੀਂ ਕੀ ਆਖਣਾ?
ਮੈਂ ਪੁੱਛ ਵੀ ਨਹੀਂ ਸਕਦੀ?
ਹਾਂ, ਕਿਉਂ ਪੁੱਛਣੀ ਐ? ਤੇਰਾ ਮਤਲਬ ਕੀ ਮੈਨੂੰ ਪੁੱਛਣ ਦਾ? ਹੈਂ?
ਹਾਂ। ਨਹੀਂ, ਜੇ ਤਾਈ ਤੈਨੂੰ ਮੈਂ ਪੁੱਛ ਈ ਲਿਆ, ਤੂੰ ਤੇ ਗੁੱਸਾ ਈ ਕਰ ਗਈ ਐ, ਏਦਾਂ ਥੋੜੀ ਕਹੀਦਾ ਅੱਗੋਂ।
ਨਹੀਂ ਧੀਏ, ਗੁੱਸਾ ਥੋੜਾ ਮੈਂ ਕੀਤਾ ਵਾ, ਗੁੱਸਾ ਥੋੜਾ ਕੀਤਾ ਸੀ।
ਹਾਂ।
ਤੂੰ ਉਂਝ ਈ ਤਾਂ ਮੇਰਾ ਹੈ ਈ ਇਸ ਤਰ੍ਹਾਂ ਦੀ ਗੱਲ ਵਾ, ਮੈਂ ਤੇ ਜਾਣ ਕੇ ਮਜ਼ਾਕ ਈ ਇਸ ਤਰ੍ਹਾਂ ਕਰਦੀ ਰਹਿੰਦੀ ਆਂ।
ਵੇਖ ਮਜ਼ਾਕ ਕਰਦੀ ਤੂੰ ਚੰਗੀ ਲੱਗਣੀ ਆ?
ਤੇ ਹੋਰ?
ਆਹ ਉਮਰੇ ਮਜ਼ਾਕ ਸੁੱਝਣ ਡੇ ਤੈਨੂੰ।
ਆਹ ਕੁੜੀਆਂ ਤਾਂ ਤੂੰ ਮਜ਼ਾਕ ਹੁੰਦੀ ਨਹੀਂ, ਹੁੰਦੀ ਤਾਂ ਬੁੱਢਾ ਬਾਰੇ ਆ।
ਤਾਈ ਤੂੰ ਕਿੰਨਾ ਸੋਹਣਾ ਹੱਸਦੀ ਐ ਨਾ। ਤਾਈ ਪਰੇ ਪਰੇ ਕਿੱਥੇ ਜਾਈ ਜਾਂਦੀ, ਮੇਰੇ ਨਾਲ ਨਾਲ ਰਹਿ। ਹੱਸੀ ਜਾਂਦੀ ਤਾਈ, ਹੱਸੀ ਜਾਂਦੀ। ਚੱਲ ਵਾਹਵਾ ਆਉਂਦੇ ਜਾਂਦੇ ਤੇਰੇ ਲਾਗੇ ਖਲੋ ਜਾਂਦੇ, ਰੌਣਕ ਲੱਗੀ ਰਹਿੰਦੀ ਐ।
ਹੋਰ? ਤੇ ਮੈਂ ਤੇ ਜਿਹੜਾ ਕੋਈ ਆਏਗਾ, ਕੋਈ ਤਾਈ ਨੂੰ ਮੱਥਾ ਟੇਕਦੇ ਆ, ਗੋਡੀ ਹੱਥ ਲਾਉਂਦੇ ਆ।
ਤਾਈ, ਸਤਿ ਸ੍ਰੀ ਅਕਾਲ।
ਆ ਵੇਖ ਲਾ, ਤੇਰੇ ਹੁੰਦੇ ਈ ਵੇਖ ਲਾ ਆਂਦਾ ਪਿਆ ਨਾ। ਹੈਂ? ਤੇ ਇੱਥੇ ਮੈਂ ਬੈਠੀ ਆਂ, ਮੈਨੂੰ ਸਾਰੇ, ਲੈ ਵੇਖ ਲਾ। ਹੈਂ?
ਸਾਰੇ ਆਈ ਜਾਂਦੇ।
ਸਾਰੇ ਆਈ ਜਾਂਦੇ ਨੇ। ਤੇ ਤੂੰ ਧੀਏ, ਕਿਹੜੀ ਗੱਲੋਂ ਮੈਨੂੰ ਆਖਿਆ ਵੀ ਤੂੰ ਇੱਥੇ ਕਿਉਂ ਬਹਿਨੀ ਐ?
ਨਹੀਂ ਨਹੀਂ, ਮੈਂ ਕਿਹਾ ਨਹੀਂ, ਮੇਰੀ ਤੇ ਸਗੋਂ ਸੱਸ ਵੀ ਆਉਂਦੀ ਹੁੰਦੀ, ਵੇਖ ਲਾ, ਅੱਜ ਮੈਂ ਤੇਰੇ ਕੋਲ ਆ ਗਈ ਆਂ।
ਆ ਵਧੀਆ ਕੀਤਾ ਨਾ, ਉਹਦੀ ਸੀਟ ਤੇ ਆਪਣਾ ਪਿਆ ਆਈ, ਮੇਰੀ ਸੱਸ ਬਹਿੰਦੀ ਸੀ ਤੇ ਮੈਂ ਵੀ ਹੁਣ ਉੱਥੇ ਬਹਵਾਂ। ਆਹੋ। ਹੈਂ? ਤੇ ਸਾਡਾ ਤਾਂ ਸ਼ੁਰੂ ਤੋਂ ਈ ਇਹੋ ਕੰਮ ਸੀ ਬਹਿਣ ਦਾ ਇਕੱਠਿਆਂ। ਹੈਂ? ਤੇ ਜਦੋਂ ਤੂੰ ਵੀ ਆਉਂਦੀ ਸਾਂ, ਤੂੰ ਵੀ ਇੱਥੇ ਖਲੋ ਕੇ ਸਾਡੇ ਨਾਲ ਗੱਲਬਾਤ ਕਰਕੇ ਜਾਂਦੀ ਸਾਂ ਨਾ।
ਆਹੋ, ਆਹੋ, ਮੰਮੀ ਆਉਂਦਿਆਂ ਨੂੰ ਇੱਥੇ ਬੈਠੀ ਹੁੰਦੀ ਸੀ।
ਆਹੋ।
ਆਹੋ।
ਤੇ ਫਿਰ ਹੁਣ ਮੈਂ ਤੇ ਫਿਰ ਵੈਸੇ ਕਰਕੇ ਬਹਿ ਰਹਿੰਦੀ ਆਂ, ਕਦੀ ਕੋਈ ਮੇਰੇ ਕੋਲ ਆਵੇ, ਕੋਈ ਜਾਵੇ। ਤੇ ਸਾਡੇ ਕੋਲ ਇਹ ਆ ਵੀ ਘਰ ਬੈਠਾ ਨਹੀਂ ਜਾਂਦਾ। ਤੇ ਸੜੂ ਭੁੱਜੂ ਹੁੰਦਾ ਨਹੀਂ। ਅਸੀਂ ਸਾਰਿਆਂ ਨੇ ਇਸੇ ਤਰ੍ਹਾਂ ਈ ਆਓ ਜਾਈ, ਕਦੀ ਉਹਨੂੰ ਆਵਾਜ਼ ਮਾਰ ਲਾ, ਉਹ ਆ ਗਏ ਮੇਰੇ ਲਾਗੇ, ਉਹ ਚਲ ਗਏ। ਹੈਂ?
ਮੈਨੂੰ ਵੀ ਅੱਜ ਛੁੱਟੀ ਸੀ ਨਾ, ਮੈਂ ਤਾਂ ਈ ਬਹਿ ਗਈ, ਮੈਨੂੰ ਛੁੱਟੀ ਨਹੀਂ ਹੁੰਦੀ, ਜੀ ਤੇ ਬੜਾ ਕਰਦਾ ਬਹਿਣ ਨੂੰ।
ਕੀ ਪਤਾ ਮੈਂ ਕਿਹਾ ਖਨੀ ਕਿ ਨਹੀਂ ਤੇਰਾ ਜੀ ਕਰਦਾ ਬਹਿਣ ਨੂੰ, ਤੂੰ ਤਾਂ ਖਨੀ ਮੈਨੂੰ ਜਾਪਦੀ ਕੱਲ ਕੋਰਾਂ ਬੈਠੀ ਹਾਂ, ਉੱਥੇ ਘਰ ਈ ਰਹਿੰਦੀ ਆਂ, ਤੂੰ ਤਾਂ ਕਿਸੇ ਦੇ ਲਾਗੇ ਬਹਿ ਈ ਨਹੀਂ ਸਕਦੀ ਅੱਜ। ਹੈਂ?
ਜੇ ਮੈਂ ਆ ਈ ਗਈ ਤਾਈ, ਤੂੰ ਤੇ ਗੱਲਾਂ ਈ ਬੜੀਆਂ ਕਰਨ ਡਈ ਐ। ਹੈਂ? ਆਹ ਕੀ ਗੱਲ ਹੋਈ ਭਲਾ? ਮੈਂ ਆਇਆ ਵੀ ਨਹੀਂ ਕਰਨਾ ਅੱਗੇ ਤੋਂ।
ਨਹੀਂ ਧੀਏ, ਮੈਂ ਤਾਂ ਅੱਜ ਸਗੋਂ ਖੁਸ਼ ਬੜੀ ਹੋਈ ਆਂ ਵੀ ਤੂੰ ਵੀ ਮੇਰੇ ਲਾਗੇ ਕਿਤੇ ਆਣ ਕੇ ਬੈਠੀ ਆਂ।
ਚੱਲ ਜੱਫੀ ਪਾ ਫਿਰ ਮੈਨੂੰ।
ਆ ਲੈ, ਨੀ ਧੀ ਮੇਰੀ ਵੇਖ, ਨੀ ਏਦਾਂ ਧੀਆਂ ਹੋਣ ਤੇ ਏਦਾਂ ਦੀਆਂ ਹੋਣ।